Hello guys, welcome to my new vlog. ਅੱਜ ਅਸੀਂ ਦੱਸਾਂਗੇ ਆਪ ਜੀ ਨੂੰ ਮੈਂਗੋ ਆਈਸਕ੍ਰੀਮ ਕਿਵੇਂ ਬਣਾਈਏ। ਬੜਾ ਹੀ ਆਸਾਨ ਤਰੀਕਾ ਹੈ ਮੈਂਗੋ ਆਈਸਕ੍ਰੀਮ ਬਣਾਉਣ ਦਾ। ਘਰ ਦੇ ਵਿੱਚ ਬਾਜ਼ਾਰ ਵਰਗੀ ਮੈਂਗੋ ਆਈਸਕ੍ਰੀਮ ਅਸੀਂ ਘਰ ਵਿੱਚ ਬਣਾ ਸਕਦੇ ਹਾਂ ਆਸਾਨੀ ਨਾਲ। ਪਹਿਲਾਂ ਆਪਾਂ ਜਿਹੜਾ ਅੰਬ ਹੈ, ਪੱਕਿਆ ਹੋਇਆ ਅੰਬ ਬਾਜ਼ਾਰੋਂ ਲੈ ਕੇ ਆਉਣਾ। ਸਾਰਾ ਛਿਲਕਾ ਉਹਦੇ ਉੱਪਰੋਂ ਉਤਾਰ ਲਓ। ਇੱਕ ਅੰਬ ਬਹੁਤ ਹੈ ਮੈਂਗੋ ਆਈਸਕ੍ਰੀਮ ਬਣਾਉਣ ਵਾਸਤੇ। ਅਗਰ ਤੁਸੀਂ ਵੱਧ ਅੰਬ ਪਾਣੇ ਹੈ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਸਾਰਾ ਅਸੀਂ ਅੰਬ ਦੇ ਉੱਪਰੋਂ ਛਿਲਕਾ ਉਤਾਰ ਲਵਾਂਗੇ ਇਸ ਤਰੀਕੇ ਨਾਲ। ਬੜਾ ਹੀ ਆਸਾਨ ਤਰੀਕਾ ਮੈਂਗੋ ਆਈਸਕ੍ਰੀਮ ਬਣਾਉਣ ਦਾ। ਗਰਮੀ ਦਾ ਮੌਸਮ ਹੈ, ਆਈਸਕ੍ਰੀਮ ਖਾਣ ਨੂੰ ਮਨ ਕਰਦਾ ਹੈ। ਅਸੀਂ ਆਪਣੇ ਘਰ ਦੇ ਵਿੱਚ ਹੀ ਆਈਸਕ੍ਰੀਮ ਬਣਾ ਸਕਦੇ ਹਾਂ। ਹੋਰ ਆਪਾਂ ਕੀ ਲਵਾਂਗੇ? ਡਰਾਈ ਫਰੂਟ, ਮੇਵੇ ਵਗੈਰਾ ਲੈ ਸਕਦੇ ਹਾਂ, ਖੰਡ, ਦੁੱਧ, ਜਿੰਨੀ ਕੁ ਆਪਾਂ ਆਈਸਕ੍ਰੀਮ ਬਣਾਉਣੀ ਹੈ, ਸਾਰਾ ਸਮਾਨ ਅਸੀਂ ਚਾਹੀਦਾ ਆਪਾਂ ਨੂੰ। ਦੁੱਧ ਕਿੱਲੋ, ਅੱਧਾ ਕਿੱਲੋ, ਤੁਹਾਡੀ ਇਹ ਮਰਜ਼ੀ ਹੈ ਕਿੰਨੀ ਆਪਾਂ ਨੇ ਆਈਸਕ੍ਰੀਮ ਬਣਾਉਣੀ ਹੈ। ਡਰਾਈ ਫਰੂਟ ਵੀ ਇਹਦੇ ਵਿੱਚ ਪਾ ਸਕਦੇ ਆਪਾਂ। ਪਹਿਲਾਂ ਆਪਾਂ ਜਿਹੜੇ ਬਦਾਮ ਹੈਗੇ ਆ, ਇਹਨਾਂ ਨੂੰ ਗ੍ਰਾਈਂਡ ਕਰ ਲਵਾਂਗੇ। ਬਦਾਮਾਂ ਨੂੰ ਬਰੀਕ ਕਰ ਲਈਏ ਤਾਂ ਜੋ ਆਈਸਕ੍ਰੀਮ 'ਚ ਪਾਉਣ 'ਚ ਖਾਣ ਵੇਲੇ ਵਧੀਆ ਲੱਗੇ। ਆਪਾਂ ਬਦਾਮ ਗ੍ਰਾਈਂਡ ਕਰਕੇ ਜਿਹੜਾ ਅੰਬ ਸੀ ਛਿੱਲਿਆ, ਉਹਦੇ ਸਾਰਾ ਉੱਪਰੋਂ ਗੁੱਦਾ ਵਿੱਚੋਂ ਨਿਕਾਲ ਲਿਆ, ਇੱਦਾਂ ਚਾਕੂ ਨਾਲ ਸਾਫ਼ ਕਰ ਲਿਆ। ਇਸੇ ਤਰ੍ਹਾਂ ਆਪਾਂ ਇਹਨੂੰ ਸਾਫ਼ ਕਰਕੇ ਫਿਰ ਅਸੀਂ ਇਸ ਜਿਹੜਾ ਅੰਬ ਦੇ ਕੱਟੇ ਹੋਏ ਪੀਸ, ਗੁੱਦਾ, ਇਹਨੂੰ ਵਿੱਚ ਗ੍ਰਾਈਂਡ ਕਰ ਦਾਂਗੇ, ਇੱਦਾਂ ਪੇਸਟ ਬਣਾਵਾਂਗੇ ਇਹਦੀ। ਬੜਾ ਹੀ ਆਸਾਨ ਤਰੀਕਾ ਹੈ ਘਰ ਦੇ ਵਿੱਚ ਆਈਸਕ੍ਰੀਮ ਬਣਾਉਣ ਦਾ। ਮੈਂਗੋ ਆਈਸਕ੍ਰੀਮ ਆਪਾਂ ਬਣਾ ਸਕਦੇ ਆਪਣੇ ਘਰ ਵਿੱਚ। ਠੰਡੀ ਠੰਡੀ cool cool ice cream ਘਰ ਵਿੱਚ ਬਣਾਓ ਅਤੇ ਸਾਰਾ ਪਰਿਵਾਰ ਰੱਜ ਰੱਜ ਖਾਵੇ ਆਈਸਕ੍ਰੀਮ। ਸਾਡਾ ਜੇ ਮੈਂਗੋ ਪੇਸਟ ਹੋ ਗਿਆ, ਵਿੱਚ ਆਪਾਂ ਖੰਡ ਪਾ ਲਈ ਆਪਣੇ ਸਵਾਦ ਅਨੁਸਾਰ। ਦੁੱਧ ਅਸੀਂ ਪਾ ਤਾ ਵਿੱਚ। ਅੱਧਾ ਕਿੱਲੋ ਦੁੱਧ ਦੀ ਆਪਾਂ ਆਈਸਕ੍ਰੀਮ ਬਣਾਈ ਹੈ। ਇਹ ਤੁਹਾਡੀ ਆਪਣੀ ਇੱਛਾ ਹੈ ਤੁਸੀਂ ਕਿੰਨੀ ਕੁ ਆਈਸਕ੍ਰੀਮ ਬਣਾਉਣੀ ਹੈ, ਅੱਧਾ ਕਿੱਲੋ ਜਾਂ ਕਿੱਲੋ। ਅਸੀਂ ਇਹਨੂੰ ਫਿਰ ਗ੍ਰਾਈਂਡ ਕਰਾਂਗੇ ਇੱਕ ਵਾਰ, ਤਾਂ ਜੋ ਚੰਗੀ ਤਰ੍ਹਾਂ ਨਾਲ ਵਿੱਚ ਮੈਂਗੋ ਮਿਕਸ ਹੋ ਜਾਵੇ। ਇਹ ਸਾਡਾ ਪੇਸਟ ਤਿਆਰ ਹੋ ਗਈ ਹੈ ਮੈਂਗੋ ਔਰ ਦੁੱਧ ਦੀ।
ਬੜਾ ਹੀ ਆਸਾਨ ਤਰੀਕਾ ਆਈਸਕ੍ਰੀਮ ਬਣਾਉਣ ਦਾ ਘਰ ਦੇ ਵਿੱਚ। ਮੈਂਗੋ ਆਈਸਕ੍ਰੀਮ ਅਸੀਂ ਇਸ ਤਰੀਕੇ ਨਾਲ ਆਪਾਂ ਘਰ ਵਿੱਚ ਬਣਾ ਸਕਦੇ ਹਾਂ। ਫਿਰ ਆਪਾਂ ਇਹਨੂੰ ਇੱਕ ਇੱਦਾਂ ਡੱਬੇ ਦੇ ਵਿੱਚ ਸਾਰੇ ਜੋ ਘੋਲਿਆ ਹੋਇਆ ਘੋਲ, ਮੈਂਗੋ ਤੇ ਦੁੱਧ ਵਗੈਰਾ ਵਿੱਚ ਪਾਇਆ ਸੀ ਆਪਾਂ ਡਰਾਈ ਫਰੂਟ, ਇਸ ਡੱਬੇ ਵਿੱਚ ਸਾਰੇ ਨੂੰ ਭਰ ਲਵਾਂਗੇ। ਉਹ ਭਰ ਕੇ ਇਹ ਰੱਖ ਦੇਵਾਂਗੇ ਫਰਿੱਜ ਵਿੱਚ, ਇੱਥੇ ਬਰਫ਼ ਜੰਮਦੀ ਹੈ, ਜੰਮਣ ਦਾ ਆਪਾਂ ਇੰਤਜ਼ਾਰ ਕਰਾਂਗੇ। ਬਹੁਤ ਹੀ ਵਧੀਆ ਤਰੀਕਾ ਹੈ ਆਈਸਕ੍ਰੀਮ ਘਰ ਵਿੱਚ ਬਣਾਉਣ ਦਾ। ਅਗਰ ਜੋ ਵੀ ਮੇਰੀ ਵੀਡੀਓ ਪਹਿਲੀ ਵਾਰ ਦੇਖ ਰਿਹਾ ਹੈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਆਪ ਜੀ ਨੂੰ ਮੇਰੀ ਇੱਦਾਂ ਦੀ ਹੋਰ ਵੀਡੀਓ ਵੇਖਣ ਨੂੰ ਮਿਲਦੀਆਂ ਰਹਿਣ। ਅਸੀਂ ਹੁਣ ਇਸ ਡੱਬੇ ਨੂੰ ਜੋ ਫਰਿੱਜ ਹੈ, ਜਿੱਥੇ ਆਈਸਕ੍ਰੀਮ ਜੰਮਦੀ, ਉੱਥੇ ਰੱਖ ਦੇਵਾਂਗੇ। ਤੇ ਸਾਡੀ ਆਈਸਕ੍ਰੀਮ ਬਣ ਕੇ ਤਿਆਰ ਹੋ ਗਈ ਹੈ। ਆਪਾਂ ਹੁਣ ਆਈਸਕ੍ਰੀਮ ਕੱਪ ਦੇ ਵਿੱਚ ਪਾ ਲਈ ਹੈ। ਬਹੁਤ ਹੀ ਵਧੀਆ ਆਈਸਕ੍ਰੀਮ ਬਣੀ ਹੈ, ਬਹੁਤ ਹੀ ਟੇਸਟੀ ਹੈ। ਆਪਾਂ ਇਸ ਤਰ੍ਹਾਂ ਨਾਲ ਆਪਾਂ ਆਪਣੇ ਘਰ ਵਿੱਚ ਆਈਸਕ੍ਰੀਮ ਬਣਾ ਸਕਦੇ ਹਾਂ। ਅਗਰ ਆਪ ਜੀ ਨੂੰ ਮੇਰੀ ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਆਪ ਜੀ ਨੂੰ ਮੇਰੀ ਇੱਦਾਂ ਦੀ ਹੋਰ ਵੀਡੀਓ ਵੇਖਣ ਨੂੰ ਮਿਲਦੀ ਰਹਿਣ। ਇਸ ਵੀਡੀਓ ਨੂੰ ਦੇਖਣ ਵਾਸਤੇ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਜੀ।